ਤੁਸੀਂ ਮਮਦੋਟ ਬਲਾਕ ਦੇ ਪਿੰਡਾਂ ਵਿੱਚ ਆਮ ਆਦਮੀ ਦੇ ਸੰਭਾਵੀ ਉਮੀਦਵਾਰ ਵਜੋਂ ਚੋਣ ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ ਤੇ ਤੁਸੀਂ ਕੀ ਡਿਮਾਂਡ ਕਰਦੇ ਹੋ ਪਾਰਟੀ ਤੋਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਜੀ, ਆਮ ਆਦਮੀ ਪਾਰਟੀ ਦਾ ਵਰਕਰ ਹੋਣ ਦੇ ਨਾਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਨੀਤੀਆਂ ਨੇ punjab ਨੂੰ ਰੰਗਲਾ punjab ਬਣਾਉਣਾ, ਉਹਦੇ ਤਹਿਤ ਜਿਹੜੀ ਪਿੰਡ ਦੇ ਪਿੰਡ ਦੀ ਮੁਹਿੰਮ ਮੈਂ ਚਲਾਈ ਹੋਈ ਆ ਔਰ ਪਿੰਡ ਪਿੰਡ ਜਾ ਕੇ ਜਿਹੜਾ ਸਵਾਗਤ ਹੋ ਰਿਹਾ, ਉਹ ਇੱਕ ਆਲੇ ਦਰਜੇ ਦਾ ਸਵਾਗਤ ਹੋ ਰਿਹਾ। ਲੋਕ ਢੋਲ ਦੇ ਨਾਲ, ਹਾਰਾਂ ਦੇ ਨਾਲ, ਫਲਾਂ ਦੇ ਨਾਲ ਤੋਲ ਰਹੇ ਆ, ਲੱਡੂਆਂ ਦੇ ਨਾਲ ਤੋਲ ਰਹੇ ਆ। ਤੇ ਇੱਕ ਕਾਫੀ ਵਧੀਆ ਮੈਸੇਜ ਆ ਔਰ ਇੱਕ ਮੈਸੇਜ ਜੋ ਬਾਰਡਰ ਪੱਟੀ ਦੇ ਲੋਕ ਜਿਹੜੇ ਅਸੀਂ ਉਹਨਾਂ ਦਾ ਮਿਲਦੇ ਆ ਤਾਂ ਉਹਨਾਂ ਦੀ ਜਿਹੜੀ ਸਮੱਸਿਆਵਾਂ ਨੇ ਉਹਨਾਂ ਦੇ ਉੱਤੇ ਵੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ।
ਕਿਸ ਤਰ੍ਹਾਂ ਪਿੰਡਾਂ 'ਚ ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਹੈ?
ਪਿੰਡਾਂ 'ਚ ਜੀ ਬਿਲਕੁਲ ਤੁਸੀਂ ਦੇਖ ਹੀ ਸਕਦੇ ਹੋ, ਤੁਹਾਡਾ ਹਜੂਮ ਜਿਹੜਾ ਦਿਖ ਰਿਹਾ ਪਿੱਛੇ, ਬਿਲਕੁਲ ਹੰਡਰਡ ਹੰਡਰਡ ਪਰਸੈਂਟ ਲੋਕ ਸਾਡੇ ਨਾਲ ਨੇ, ਬਿਲਕੁਲ ਪਾਰਟੀ ਦੇ ਬਿਲਕੁਲ ਇਹ ਦੀਵਾਰ ਬਣ ਕੇ ਖੜ੍ਹੇ ਨੇ। ਇਹਨਾਂ ਨੂੰ ਉਮੀਦ ਆ ਕਿ ਆਉਣ ਵਾਲਾ ਜਿਹੜਾ ਐਮ ਪੀ ਦਾ ਇਲੈਕਸ਼ਨ ਆ, ਅਸੀਂ ਉਹਨੂੰ ਜਿਤਾ ਕੇ ਜਿਹੜੇ ਸੈਂਟਰ ਦੇ ਜਿਹੜੇ ਹੱਕ ਨੇ punjab ਦੇ ਲਈ ਜਾਂ punjab ਦੇ ਹਿੱਤ ਲਈ ਜਿਹੜੇ ਕੰਮ ਕਰਨੇ ਨੇ, ਤੇ ਉਹ ਐਮ ਪੀ ਬਣਾ ਕੇ ਭੇਜਣਗੇ ਤੇ punjab ਦੇ ਕੰਮ ਹੋਣਗੇ।
ਦੋ ਹਜ਼ਾਰ ਚੌਵੀ ਦਾ ਹਾਲੇ ਅ, ਜਿਹੜਾ ਲੋਕ ਸਭਾ ਚੋਣਾਂ ਦਾ ਬਿਗਲ ਵੱਜਣ ਵਾਲਾ ਹੈ, ਉਸ ਤੋਂ ਪਹਿਲਾਂ ਤੁਸੀਂ ਆਪਣੀ ਚੋਣ ਪ੍ਰਚਾਰ ਸ਼ੁਰੂ ਕਰਤਾ ਤੇ ਪਾਰਟੀ ਤੋਂ ਕੀ ਡਿਮਾਂਡ ਕਰਦੇ ਹੋ ਤੁਸੀਂ?
ਦੇਖੋ, ਪਾਰਟੀ ਤੋਂ ਮੈਂ ਕਿਸੇ ਤਰ੍ਹਾਂ ਦੀ ਡਿਮਾਂਡ ਨਹੀਂ ਕਰਦਾ। ਪਾਰਟੀ ਦਾ ਜਿਹੜਾ ਹੁਕਮ ਆ, ਮੈਂ ਇੱਕ ਸਿਪਾਹੀ ਆ ਔਰ ਮੈਂ ਫੌਜੀ ਵੀ ਆ, ਜੋ ਸਾਡਾ ਕਮਾਂਡਰ ਸਾਨੂੰ ਹੁਕਮ ਕਰੇਗਾ ਉਹਦੇ ਤਹਿਤ ਅਸੀਂ ਖੜੇ ਆ। ਬਾਕੀ ਜਿਹੜਾ ਆਦੇਸ਼ ਰਹੇਗਾ ਪਾਰਟੀ ਦਾ, ਉਹਦੇ ਨਾਲ ਅਸੀਂ ਚੱਲਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕ੍ਰਿਸ਼ਨ ਵਰਮਾ ਜੀ, ਮੈਂ ਆਮ ਆਦਮੀ ਪਾਰਟੀ ਤੋਂ ਯੂਥ ਆਗੂ ਹਾਂ ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਕਿ ਫੌਜੀ ਅੰਗਰੇਜ਼ ਸਿੰਘ ਵੜਵਾਲ ਜੀ, ਜੋ ਕਿ ਬਤੌਰ ਸੰਭਾਵੀ ਉਮੀਦਵਾਰ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਬਾਰਡਰ ਪੱਟੀ ਦੇ ਵਿੱਚ ਦਰਬਦਰ ਡੇਲੀ ਵਿਚਰ ਰਹੇ ਨੇ, ਡੇਲੀ ਦਸਾਂ ਪਿੰਡਾਂ ਦਾ ਦੌਰਾ ਕਰ ਰਹੇ ਨੇ, ਉਹਨਾਂ ਨੂੰ ਬਾਰਡਰ ਪੱਟੀ ਤੋਂ ਇੰਨਾ ਕੁ ਜ਼ਿਆਦਾ ਪਿਆਰ ਮਿਲ ਰਿਹਾ, ਮਾਣ ਸਤਿਕਾਰ ਮਿਲ ਰਿਹਾ ਕਿ ਜਿਹੜੇ ਪਿੰਡ ਜਾਂਦੇ ਨੇ, ਕਿਤੇ ਲੱਡੂਆਂ ਨਾਲ, ਕਿਤੇ ਕਿੰਨੂਆਂ ਨਾਲ, ਕਿਤੇ ਕੇਲਿਆਂ ਨਾਲ, ਮਤਲਬ ਤੋਲ ਕੇ ਉਹਨਾਂ ਦੇ ਵਜ਼ਨ ਦੇ ਬਰਾਬਰ ਤੋਲ ਕੇ ਜਨਤਾ ਵਿੱਚ ਵੰਡੇ ਜਾਂਦੇ ਨੇ। ਤੋ ਇਹਨਾਂ ਕੋ ਉਹਨਾਂ ਨੂੰ ਤਹਿ ਦਿਲ ਤੋਂ ਮਤਲਬ ਪਿੰਡਾਂ ਵਾਲੇ ਪਿਆਰ ਕਰ ਰਹੇ ਨੇ, ਮਾਣ ਸਤਿਕਾਰ ਦੇ ਰਹੇ ਨੇ। ਅਸੀਂ ਆਮ ਆਦਮੀ ਪਾਰਟੀ ਨੂੰ ਇਹੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਵੇ ਅਤੇ ਅਸੀਂ ਇਹ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਨੂੰ ਕਿ ਉਹਨਾਂ ਨੂੰ ਘੱਟੋ ਘੱਟ ਵੀ ਚਾਰ ਪੰਜ ਲੱਖ ਦੀ ਲੀਡ ਤੋਂ ਅਸੀਂ ਜਿਤਾ ਕੇ ਐਮ ਪੀ ਬਣਾ ਕੇ ਦਿੱਲੀ ਦੇ ਵਿੱਚ ਭੇਜਾਂਗੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਚਰਨਜੀਤ ਸਿੰਘ ਹੈ ਜੀ, ਪਿੰਡ ਮਮਦੋਟ ਠਾੜ ਹੈ ਜੀ।
ਤੇ ਸਰ, ਮਮਦੋਟ ਇਲਾਕੇ ਵਿੱਚ ਸਰਦਾਰ ਅੰਗਰੇਜ਼ ਸਿੰਘ ਫੌਜੀ ਜਿਹੜੇ ਵੜਵਾਲ ਨੇ, ਉਹ ਪਿੰਡਾਂ ਵਿੱਚ ਆਪਣਾ ਮਤਲਬ ਇਹ, ਅ, ਚੋਣ ਪ੍ਰਚਾਰ ਕਰ ਰਹੇ ਨੇ। ਹਾਲਾਂਕਿ ਲੋਕ ਸਭਾ ਦਾ ਚੋਣ ਦਾ ਬਿਗਲ ਨਹੀਂ ਵੱਜਿਆ, ਬਾਵਜੂਦ ਇਸ ਪਿੰਡਾਂ 'ਚ ਉਹ ਪ੍ਰਚਾਰ ਕਰ ਰਹੇ ਨੇ। ਤੁਸੀਂ ਇਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਤੇ ਕੀ ਡਿਮਾਂਡ ਕਰਦੇ ਹੋ ਪਾਰਟੀ ਤੋਂ?
ਸਾਡੀ ਬਾਰਡਰ ਪੱਟੀ ਹੈ ਨਾ ਜੀ, ਇਹਦੇ ਵਿੱਚ ਕਾਫੀ ਇਹਨਾਂ ਦਾ ਮ, ਲੋਕਾਂ ਦਾ ਬਹੁਤ ਪਿਆਰ ਹੈ ਜੀ ਇਹਨਾਂ 'ਚ। ਇਸ ਕਰਕੇ ਅਸੀਂ ਪਾਰਟੀ ਨੂੰ ਇਹੀ ਮੰਗ ਕਰਦੇ ਹਾਂ ਵੀ ਮੰਨ ਲਓ ਜੇ ਅਗਰ ਪਾਰਟੀ ਟਿਕਟ ਦਿੰਦੀ ਹੈ ਸਾਨੂੰ ਤੇ ਇਹ ਬੜ ਵੱਡੀ ਲੀਡ ਨਾਲ ਇੱਥੋਂ ਜਿੱਤ ਪ੍ਰਾਪਤ ਕਰਨਗੇ। ਔਰ ਅੱਜ ਦਾ ਹਜੂਮ ਤੁਸੀਂ ਦੇਖ ਹੀ ਰਹੇ ਹੋ ਵੀ ਇੱਦਾਂ ਹੀ ਰੋਜ਼ ਪਿੰਡਾਂ ਦੇ ਵਿੱਚ ਜਾਂਦੇ ਆ, ਲੋਕ ਉਤਾਵਲੇ ਨੇ ਫੌਜੀ ਸਾਹਿਬ ਨੂੰ ਮਿਲਣ ਲਈ।
ਪਿੰਡ ਗਜਨੀ ਵਾਲਿਆਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਤੁਸੀਂ ਹਾਰਾਂ ਤੋਂ ਆਈਡੀਆ ਲਾ ਸਕਦੇ ਹੋ ਵੀ ਮੇਰੇ ਤੋਂ ਹਾਰ ਵੀ ਮੇਰਾ ਮੂੰਹ ਨਹੀਂ ਦਿਖ ਰਿਹਾ, ਔਰ ਜਿਨ੍ਹਾਂ ਨਾਲ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਮੇਰੇ ਆਪਦੇ ਨੇ, ਔਰ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ।
ਕਿਹੜੇ ਕਿਹੜੇ ਪਿੰਡਾਂ 'ਚ ਤੁਹਾਨੂੰ ਅ, ਸੰਤਰਿਆਂ ਤੇ ਕਿੰਨੂਆਂ ਨਾਲ ਤੋਲਿਆ ਗਿਆ ਜੀ?
ਸਭ ਤੋਂ ਪਹਿਲਾਂ ਪਿੰਡ ਮਮਦੋਟ ਬਲਾਕ ਦੇ ਵਿੱਚ ਪਿੰਡ ਜੱਲੋਕੇ ਜੱਲੋ ਵਾਲਾ ਸੀ, ਜੱਲੋਕੇ ਸੀ, ਔਰ ਦੂਜਾ ਪਿੰਡ ਜਿਹੜਾ ਹੈਗਾ ਸੀ ਹਜ਼ਾਰਾ ਪਿੰਡ ਸੀ ਜੀ, ਤੀ- ਤੀਜਾ ਪਿੰਡ ਲੱਖਾ ਸਿੰਘ ਵਾਲੇ, ਚੌਥਾ ਪਿੰਡ ਜਿਹੜਾ ਸੀ ਆਪਣਾ ਰਾਊਕੇ, ਪੰਜਵਾਂ ਪਿੰਡ ਹੈ ਗਜਨੀ ਵਾਲਾ ਜੀ।